ਅੱਜ ਨਗਰ ਨਿਗਮ ਮੋਹਾਲੀ ਦੇ ਕੌਂਸਲਰ ਅਰੁਣਾ ਸ਼ਰਮਾ ਵਸ਼ਿਸ਼ਟ ਦੀਆਂ ਕੋਸ਼ਿਸ਼ਾਂ ਸਦਕਾ ਦਿਸ਼ਾ ਸੁਸਾਇਟੀ ਅਤੇ ਇਯੋਨ ਕੰਪਨੀ ਨੇ CSR fund ਅਧੀਨ civil hospital mohali ਨੂੰ ਉੱਥੇ ਦੀਆਂ ਜ਼ਰੂਰਤਾਂ ਅਨੁਸਾਰ ਸਮਾਨ ਮੁਹੱਈਆ ਕਰਵਾਇਆ। ਦਿਸ਼ਾ ਸੁਸਾਇਟੀ ਦੇ ਪ੍ਰਧਾਨ ਅਤੇ ਇਯੋਨ ਕੰਪਨੀ ਦੇ ਡਾਇਰੈਕਟਰ ਹਰਪ੍ਰੀਤ ਸਿੰਘ ਰੰਧਾਵਾ ਨੇ ਦੱਸਿਆ ਕਿ ਸਿਵਲ ਹਸਪਤਾਲ ਦੀਆਂ ਜ਼ਰੂਰਤਾਂ ਅਨੁਸਾਰ ਕੁਝ ਸਮਾਨ ਅਸੀਂ ਦੇਣ ਦਾ ਛੋਟਾ ਜਿਹਾ ਉਪਰਾਲਾ ਕੀਤਾ ਹੈ, ਜਿਸ ਦੇ ਵਿੱਚ ਮਰੀਜ਼ਾਂ ਦੇ ਕੁੜਤੇ ਪਜਾਮੇ, ਡਾਕਟਰ ਗਾਊਨ, ਬੈੱਡਸ਼ੀਟ, ਟਰਾਲੀ ਸ਼ੀਟ, ਹੋਰ ਵੀ ਸਮਾਨ ਵੀ ਹੈ, ਜਿਸ ਦੀ ਕੀਮਤ ਲਗਭਗ 2,75,000 ਰੁਪਏ ਦੇ ਨੇੜੇ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜਾ ਸਮਾਨ ਦਿੱਤਾ ਹੈ, ਕਿਹੜੀ ਸੰਸਥਾ ਵੱਲੋਂ ਹੈ, ਕੀ ਕੀ ਸਮਾਨ ਦਿੱਤਾ ਜੀ?
ਇਹ ਜੀ ਦਿਸ਼ਾ ਸਾਡੀ NGO ਹੈ। ਇਹ ਅਸੀਂ CSR ਲਈ ਕੋਆਰਡੀਨੇਟ ਕੀਤਾ ਹੈ। CSR ਇਓਨ ਇਨਫੋਟੈਕ ਲਿਮਟਿਡ ਕੰਪਨੀ ਨੇ ਡੋਨੇਟ ਕੀਤਾ ਹੈ, ਦਿਸ਼ਾ ਨੇ ਕੋਆਰਡੀਨੇਟ ਕੀਤਾ ਹੈ। ਚੀਮਾ ਸਾਹਿਬ ਨੇ ਦੱਸਿਆ ਸੀ ਇਸ ਹਸਪੀਟਲ ਦੀ ਕੀ ਨੀਡ ਹੈ, ਸੋ ਅਕੋਰਡਿੰਗਲੀ ਉਹ ਇਹਨਾਂ ਨੇ as part of their CSR commitment provide ਕੀਤਾ।
ਕੀ ਕੀ ਸਮਾਨ ਹੈ ਸਰ ਇਹਦੇ ਵਿੱਚ?
ਇਸ 'ਚ ਜੀ ਪੇਸ਼ੈਂਟ ਗਾਊਨ ਹੈ, ਬੈੱਡ ਸ਼ੀਟਸ ਹੈ, ਪੇਸ਼ੈਂਟ ਦੇ ਕੁੜਤਾ ਪਜਾਮਾ ਹੈ, ਡਾਕਟਰ ਦੇ ਗਾਊਨ ਹੈਗੇ ਹੈ। ਜੋ ਜੋ ਹਸਪੀਟਲ 'ਚ ਐਵਰੀਡੇ ਦੀ ਨੀਡ ਹੁੰਦੀ ਹੈ, ਰੋਜ਼ਮਰਰਾ ਦੀ ਜ਼ਰੂਰਤ ਦੀਆਂ ਚੀਜ਼ਾਂ ਉਹੀ ਨੇ ਸਾਰੀਆਂ।
ਕਿੰਨੀ ਕੁ ਕਾਸਟ ਦਾ ਸਮਾਨ ਹੈ ਸਰ?
ਅੰਦਾਜ਼ਾ ਨਹੀਂ ਹੈ, ਮੇਰਾ ਖਿਆਲ 2.5-3 ਲੱਖ ਰੁਪਏ ਦੇ ਆਸ-ਪਾਸ ਹੋਏਗਾ, ਹਾਂ।
ਚੀਮਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਮੈਂ ਇਸ ਸੰਸਥਾ ਦਾ, ਰਾਜੀਵ ਵਸ਼ਿਸ਼ਟ ਜੀ ਦਾ, ਹਰਪ੍ਰੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਅੱਜ ਤੋਂ 2 ਕੁ ਮਹੀਨੇ ਪਹਿਲਾਂ ਮੈਨੂੰ ਰਾਜੀਵ ਵਸ਼ਿਸ਼ਟ ਜੀ ਦਾ ਫੋਨ ਆਇਆ ਸੀ ਵੀ ਅਸੀਂ ਕੋਈ ਹਸਪੀਟਲ ਵਾਸਤੇ ਦਾਨ ਕਰਨਾ ਚਾਹੁੰਦੇ ਹਾਂ, ਵੀ ਡਾਕਟਰ ਸਾਹਿਬ, ਜੋ ਤੁਹਾਨੂੰ ਚੀਜ਼ਾਂ ਚਾਹੀਦੀਆਂ ਸਾਨੂੰ ਦੱਸ ਦਿਓ। ਮੈਂ ਡਿਮਾਂਡਸ ਦੇ ਅਕੋਰਡਿੰਗਲੀ ਜੋ ਜੋ ਚੀਜ਼ਾਂ ਸਾਨੂੰ ਜ਼ਿਆਦਾ ਮੋਸਟ ਇੰਪੋਰਟੈਂਟਲੀ ਚਾਹੀਦੀਆਂ ਸੀ, ਉਹ ਅਸੀਂ ਇਹਨਾਂ ਨੂੰ ਲਿਸਟ ਬਣਾ ਕੇ ਦੇ ਦਿੱਤੀ ਹੈ। ਤੇ ਅੱਜ ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਵੀ ਜਿਨ੍ਹਾਂ ਨੇ ਅੱਗੇ ਆ ਕੇ ਆਪਣੀ CSR activity ਜਿਹੜੀ ਹੈ ਸਾਡੇ ਹਸਪੀਟਲ 'ਚ ਸਾਨੂੰ ਇੰਨਾ ਸਮਾਨ ਦਿੱਤਾ ਹੈ। ਅੱਗੇ ਤੋਂ ਵੀ ਆਸਵੰਦ ਅਸੀਂ ਰੱਖਾਂਗੇ ਵੀ ਅੱਗੇ ਤੋਂ ਵੀ ਜੋ ਸਾਨੂੰ ਸਮਾਨ ਚਾਹੀਦਾ ਹੈ, ਇਹ ਜਦੋਂ ਵੀ ਇਹਨਾਂ ਦੀ ਕੋਈ CSR ਦੀ ਲੋੜ ਦੇ ਮੁਤਾਬਕ ਆਪਣੇ ਸਾਨੂੰ ਹਸਪੀਟਲ ਨਾਲ ਸਾਥ ਦੇਣਗੇ।